ਜਦ ਮੈਂ ਤੈਨੂੰ ਕਹਿ ਤਾ ਇੱਕ ਵਾਰੀ ਨਹੀਂ ਜਾਣਾ ਵਿਆਹ ਤੇ ਤਾਂ ਨਹੀਂ ਜਾਣਾ, ਹੁਣ ਮੈਨੂੰ ਦੂਜੀ ਵਾਰੀ ਨਾ ਪੁੱਛ। ਨਾਲੇ ਤੂੰ ਵਿਆਹ ਤੇ ਜਾ ਕੇ ਕਰਨਾ ਕੀ ਆ? ਅੱਜ ਕੱਲ ਦੇ ਵਿਆਹ ਨਾ ਦੇਖਣੇ ਲਾਇਕ ਨਹੀਂ ਹੁੰਦੇ। ਤੂੰ ਘਰੇ ਬਹਿ ਕੇ ਨਾ ਡੋਰੀ ਡੋਰੀਮੋਨ ਦੇਖ। ਆ ਲੱਕੀ ਕੌਣ ਆ ਜਿਹਨੂੰ ਤੂੰ ਇੰਸਟਾਗ੍ਰਾਮ ਤੇ ਫੋਲੋ ਕੀਤਾ? ਸਗਾ ਤਾਂ ਨਹੀਂ ਹੈਗਾ? ਬਲੌਕ ਕਰ ਹੁਣੇ ਇਹਨੂੰ। ਜੇ ਮੈਨੂੰ ਪਿਆਰ ਕਰਦੀ ਹੈ ਨਾ, ਹੁਣੇ ਬਲੌਕ ਕਰਕੇ ਸਾਬਿਤ ਕਰ। ਕਾਲੋ, ਤੂੰ ਨਾ ਦਿਨ ਪਰ ਦਿਨ ਨਾ ਚੇਂਜ ਹੋਈ ਜਾਂਦੀ ਆ। ਤੂੰ ਇੱਕ ਕੰਮ ਕਰ, ਆਪਣੇ ਦੋਨਾਂ ਬਾਰੇ ਨਾ ਆਪਣੇ ਘਰੇ ਦੱਸ। ਹਜੇ ਕਿਉਂ ਨਹੀਂ ਗਾ ਸਹੀ ਟਾਈਮ? ਮੈਂ ਨਾ ਅੱਜ ਹੀ ਜ਼ਹਿਰ ਖਾ ਲੈਣੀ ਤੇ ਚਿੱਠੀ ਤੇ ਤੇਰਾ ਨਾਮ ਲਿਖ ਦੇਣਾ। ਤੂੰ ਮਰੇਂਗੀ, ਤੂੰ ਮਰੇਂਗੀ। ਕਾਲੋ, ਤੂੰ ਨਾ ਮੈਨੂੰ ਆਪਣੀ ਇੰਸਟਾਗ੍ਰਾਮ ਆਈਡੀ ਤੇ ਸਨੈਪ ਦਾ ਪਾਸਵਰਡ ਸੈਂਡ ਕਰ। ਦੇਖਿਆ, ਜਿਹੜਾ ਬੰਦਾ ਸੱਚਾ ਹੁੰਦਾ ਨਾ, ਉਹ ਕਰ ਦਿੰਦਾ ਆ। ਜਿਹੜਾ ਝੂਠਾ ਹੁੰਦਾ ਹੈ ਨਾ, ਉਹ ਐਦਾਂ ਹੀ ਕਰਦਾ ਆ। ਜੇ ਐਨੀ ਸੱਚੀ ਹੈ ਨਾ, ਫਿਰ ਕਰ ਕਰ ਮੈਨੂੰ ਸਾਬਿਤ ਝੂਠਾ। ਮੈਂ ਕਿਉਂ ਦਵਾਂ ਆਪਣੀ ਇੰਸਟਾਗ੍ਰਾਮ ਆਈਡੀ ਦਾ ਪਾਸਵਰਡ ਤੈਨੂੰ? ਦੇਖ ਕਾਲੋ, ਹਰ ਇੱਕ ਰਿਸ਼ਤਾ ਨਾ ਵਿਸ਼ਵਾਸ ਤੇ ਟਿਕਿਆ ਹੁੰਦਾ ਆ। ਜੇ ਆਪਣੇ ਰਿਸ਼ਤੇ 'ਚ ਵਿਸ਼ਵਾਸ ਹੀ ਹੈ ਨਹੀਂ ਤਾਂ ਫਿਰ ਉਹ ਰਿਸ਼ਤਾ ਕਾਹਦਾ? ਬ੍ਰੇਕਅਪ।